ਹਾਂਜੀ ਸਤਿਗੁਰੂ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜੀਵ ਦਾ ਭਲਾ ਕਿਉਂ ਨਹੀਂ ਹੁੰਦਾ? ਕਹਿੰਦੇ ਸਾਡਾ ਕੋਈ ਸਹਾਰਾ ਨਹੀਂ, ਕੋਈ ਇੱਦਾਂ ਇੱਦਾਂ ਜੀਵ ਲੋਕ ਰੋਂਦੇ। ਕਹਿੰਦੇ ਜੀ ਸਾਡਾ ਕੋਈ ਸਹਾਰਾ ਨਹੀਂ, ਸਾਨੂੰ ਤਾਂ ਬੜੇ ਦੁੱਖ ਨੇ, ਦੁਨੀਆ ਰੋਈ ਜਾਂਦੀ ਰੋਈ ਜਾਂਦੀ। ਮੈਂ ਕਿਹਾ ਅੱਛਾ ਠੀਕ ਹੈ। ਕਹਿੰਦੇ ਗੱਲ ਪਤਾ ਕੀ ਹੈ, ਸਿਰ ਤੇ ਕਿਸੇ ਦਾ ਹੱਥ ਨਹੀਂ। ਕਿਹਦਾ ਹੱਥ ਚਾਹੀਦਾ ਸਿਰ ਤੇ? ਕਿਸੇ ਬਹੁਤ ਅਮੀਰ ਬੰਦੇ ਦਾ, ਕਿਸੇ ਪੋਲੀਟੀਸ਼ਨ ਦਾ ਨਹੀਂ, ਗੁਰੂ। ਸਿਰ ਤੇ ਹੱਥ ਗੁਰੂ ਦਾ ਚਾਹੀਦਾ ਸੀ, ਇੰਨੀ ਕੁ ਹੀ ਗੱਲ ਸੀ ਬਸ। ਤੇ ਗੁਰੂ ਦੇ ਉੱਤੇ ਨਾ ਵਿਸ਼ਵਾਸ ਨਹੀਂ ਹੈਗਾ ਲੋਕਾਂ ਨੂੰ। ਕਹਿੰਦੇ 10 ਗੁਰੂ ਆਏ, ਹੁਣ ਤਾਂ ਚਲੇ ਗਏ ਮਹਾਰਾਜ। ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਮਹਾਰਾਜ ਇੱਦਾਂ ਵਿਸ਼ਵਾਸ ਨਹੀਂ ਕਰਦੇ। ਮੈਂ ਕਿਹਾ ਤੈਨੂੰ ਪਤਾ ਹੈ ਕੌਣ ਆਏ? ਖੰਡਾਂ ਬ੍ਰਹਮੰਡਾਂ ਦੇ ਮਾਲਕ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਮਹਾਰਾਜ ਜੀ ਕੀ ਨੇ? ਖੰਡਾਂ ਬ੍ਰਹਮੰਡਾਂ ਦੇ ਮਾਲਕ ਨੇ। ਤੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਆਮ ਜੀਵ ਦਾ ਤਾਂ ਵਿਸ਼ਵਾਸ ਹੀ ਨਹੀਂ ਖੜਦਾ। ਉਹ ਮੱਥਾ ਟੇਕ ਕੇ ਉਹਨੂੰ ਵਿਸ਼ਵਾਸ ਹੀ ਨਹੀਂ ਵੀ ਇਹ ਗੁਰੂ ਪੂਰਾ ਹੈ, ਉਹਦਾ ਮਨ ਹੀ ਨਹੀਂ ਖੜਦਾ ਉੱਥੇ। ਹੈਂ, ਮੈਂ ਕਿਹਾ ਮੇਰੀ ਗੱਲ ਸੁਣ, ਜੇ ਹੁਣ ਤੇਰਾ ਵਿਸ਼ਵਾਸ ਨਹੀਂ ਹੈਗਾ ਤੇ ਫਿਰ ਤੇਰੇ ਸਿਰ ਤੇ ਹੱਥ ਰੱਖੇ ਕੌਣ? ਠੀਕ ਹੈ ਨਾ? ਵੀ ਜੇ ਤੇਰਾ ਸਤਿਗੁਰੂ ਮਹਾਰਾਜ ਜੀ ਦੇ ਉੱਤੇ ਵਿਸ਼ਵਾਸ ਹੀ ਨਹੀਂ, ਫਿਰ ਤੂੰ ਕੀ ਭਾਲਦਾ ਹੈ? ਜਿਸ ਕਾ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਹੈ, ਵਿਸ਼ਵਾਸ ਲਿਆਓ ਗੁਰੂ ਸਾਹਿਬ ਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੇ। ਆਪੇ ਹੀ ਦੇਖ ਲਿਓ ਕੀ ਖੇਡ ਬਣੂਗੀ, ਆਪੇ ਹੀ ਦੇਖ ਲਿਓ, ਹੈ ਨਾ? ਪਰ ਗੱਲ ਇਹ ਹੈ ਵੀ ਖੇਡ ਬਣੇ ਕਿੱਥੋਂ? ਸਤਿਗੁਰਾਂ ਉੱਤੇ ਭਰੋਸਾ ਹੀ ਨਹੀਂ ਹੈ। ਕਹਿੰਦਾ ਨਾ ਨਾ, ਕੋਈ ਬੰਦਾ ਆ ਕੇ ਮੇਰੇ ਕੰਮ ਕਰੇਗਾ। ਮੈਂ ਕਿਹਾ ਕਿਸੇ ਬੰਦੇ ਨੇ ਨਹੀਂ ਆਉਣਾ। ਕਹਿੰਦਾ ਕਿਉਂ? ਮੈਂ ਕਿਹਾ ਮਹਾਰਾਜ ਕਹਿੰਦੇ ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਇੱਕੈ ਭਗਵਾਨ। ਮੈਂ ਕਿਹਾ ਵੀ ਮਹਾਰਾਜ ਜੀ ਬਖਸ਼ਣਹਾਰ ਨੇ, ਠੀਕ ਹੈ ਨਾ ਤੈਨੂੰ। ਮੈਂ ਕਿਹਾ ਵੀ ਮਹਾਰਾਜ ਜੀ ਬੇਅੰਤ ਕਿਰਪਾ ਦੇ ਮਾਲਕ ਨੇ, ਮਹਾਰਾਜ ਕੋਲ ਜਾ ਕੇ ਤਾਂ ਦੇਖ ਬੰਦਿਆ। ਸਤਿਗੁਰੂ ਜੀ ਤਾਂ ਐਡੇ ਕਿਰਪਾਲੂ ਦਇਆਲੂ ਨੇ। 6 ਮਹੀਨੇ ਕੋਈ ਬੰਦਾ ਨਿਰੰਤਰ ਨਾਮ ਜਪਣ ਲੱਗ ਜਾਵੇ, ਬੰਦਗੀ ਕਰਨ ਲੱਗ ਜਾਵੇ, 6 ਮਹੀਨੇ ਤੋਂ ਬਾਅਦ ਰਿਜ਼ਲਟ ਆਉਣ ਲੱਗ ਜਾਣਗੇ। ਮੈਂ ਇਹ ਨਹੀਂ ਕਹਿੰਦਾ ਕਿ ਉਸ ਤੋਂ ਬਾਅਦ ਛੱਡ ਦਿਓ, ਨਾ, ਤੁਸੀਂ 6 ਮਹੀਨੇ ਅੱਖਾਂ ਮੀਚ ਕੇ ਲੱਗ ਜਾਓ ਬਸ, ਬਈ ਦੇਖਾਂਗੇ ਕੋਈ ਨਾ, ਹਨਾ। ਵੀ ਇੱਕ ਬੰਦੇ ਤੋਂ ਅਸੀਂ ਸੁਣਿਆ ਸੀ ਇੱਦਾਂ ਵੀ ਗੁਰੂ ਕਾ ਕੋਈ ਕੂਕਰ ਬੋਲ ਰਿਹਾ ਸੀ, ਬੇਨਤੀ ਕਰ ਰਿਹਾ ਸੀ। ਗੁਰੂ ਸਮਰੱਥ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਮਰੱਥ ਨੇ, ਸਮਰੱਥ ਨੇ, ਸਮਰੱਥ ਨੇ। ਕਰੋੜਾਂ ਵਾਰ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਬੋਲਣ ਨੂੰ ਤਿਆਰ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਰੱਥ ਨੇ। ਪਾਰ ਬ੍ਰਹਮ ਗੁਰ ਨਾਹੀ ਭੇਦ, ਕੋਈ ਭੇਦ ਨਹੀਂ ਹੈ। ਪਰ ਸੰਸਾਰ ਦੇ ਲੋਕਾਂ ਨੂੰ ਵਿਸ਼ਵਾਸ ਨਹੀਂ ਆਉਂਦਾ। ਤੁਸੀਂ 2.5 ਘੰਟੇ ਰੋਜ਼ ਜਾਪ ਕਰੋ, ਚਾਹੇ 2.5 ਘੰਟੇ ਜਪਜੀ ਸਾਹਿਬ ਕਰੀ ਜਾਓ, 2.5 ਘੰਟੇ ਜਾਪ ਸਾਹਿਬ ਵੀ ਕਰੀ ਜਾਓ, ਸੋਹੀਏ ਪੜ੍ਹੀ ਜਾਓ ਮਹਾਰਾਜ ਜੀ ਦੇ, ਚੌਪਈ ਸਾਹਿਬ ਕਰੀ ਜਾਓ, ਹੈਂ, ਤੁਸੀਂ ਤੇ ਕੋਈ ਹੋਰ ਬਾਣੀ ਪੜ੍ਹੀ ਜਾਓ, ਮੂਲ ਮੰਤਰ ਕਰੀ ਜਾਓ, ਗੁਰਮੰਤਰ ਕਰੀ ਜਾਓ, ਵਾਹਿਗੁਰੂ ਵਾਹਿਗੁਰੂ ਕਰੀ ਜਾਓ, 2.5 ਘੰਟੇ ਜਾ ਕੇ ਸੇਵਾ ਕਰਨ ਲੱਗ ਜਾਓ। ਪਿਆਰਿਓ, ਜੇ ਤੁਹਾਨੂੰ ਕਿਰਪਾ ਨਾ ਹੋਈ ਤਾਂ ਮੈਨੂੰ ਕਿਹੋ, ਜੇ ਕਿਰਪਾ ਨਾ ਹੋਈ ਤਾਂ ਮੈਨੂੰ ਕਿਹੋ, ਠੀਕ ਹੈ ਨਾ। ਬੇਅੰਤ ਕਿਰਪਾ ਕਰਦੇ ਮਹਾਰਾਜ ਜੀ, ਬੇਅੰਤ ਬੇਅੰਤ ਬੇਅੰਤ। ਹੈਂ, ਪਸ਼ੂ ਪ੍ਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੇ, ਪੱਥਰਾਂ ਨੂੰ ਵੀ ਤਾਰਦਾ ਹੈ। ਮਨਮੁਖਾਂ ਪਿੱਛੇ ਨਾ ਲੱਗੋ, ਇਹ ਤਾਂ ਆਪ ਡੁੱਬੇ ਹੋਏ ਨੇ। ਉਹ ਜਿਵੇਂ ਇੱਕ ਬੰਦਾ ਨਹੀਂ ਹੁੰਦਾ, ਉਹਨੂੰ ਤਰਨਾ ਨਹੀਂ ਆਉਂਦਾ, ਤੇ ਉਹ ਜਿਹੜਾ ਉਹਨੂੰ ਬਚਾਉਣ ਜਾਂਦਾ ਉਹ ਉਹਨੂੰ ਵੀ ਜੱਫੀ ਜਿਹੀ ਪਾਈ ਜਾਊਗਾ, ਉਹਨੂੰ ਵੀ ਡੋਬਣ ਦਾ ਹੀ ਕਰ ਦਿੰਦਾ। ਤੇ ਇਹ ਜਿਹੜੇ ਮਨਮੁਖ ਲੋਕ ਨੇ, ਜਿਹੜੇ ਕਹਿੰਦੇ ਐਂ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਫਲਾਨਾ ਨਹੀਂ ਹੁੰਦਾ, ਇਹਨਾਂ ਨੂੰ ਕਹੇ ਤੁਹਾਨੂੰ ਕੌਣ ਪੁੱਛਦਾ? ਇਹਨਾਂ ਨੂੰ ਕਹੇ ਸਤਿਗੁਰੂ ਕਹਿ ਰਹੇ ਨੇ, ਹਨਾ, ਜਿਨ ਮਾਨਸ ਤੇ ਦੇਵਤੇ ਕੀਏ, ਹੈਂ, ਦੇਵਤੇ ਬਣਾ ਦਿੰਦੇ ਮਹਾਰਾਜ ਜੀ। ਸੋ ਪਿਆਰਿਓ, 2.5 ਘੰਟੇ ਅਭਿਆਸ ਤੇ ਹੋ ਜਾਓ, 2.5 ਘੰਟੇ, ਬੇਅੰਤ ਕਿਰਪਾ ਹੀ ਕਿਰਪਾ ਲੁੱਟ ਲਿਓ ਮਹਾਰਾਜ ਜੀ ਤੋਂ। 6 ਮਹੀਨੇ ਪਿੱਛੇ ਮੁੜ ਕੇ ਨਾ ਦੇਖੋ, 6 ਮਹੀਨੇ ਬਾਅਦ ਗੱਲ ਕਰਿਓ ਜੇ ਤੁਸੀਂ ਕਹਿੰਦੇ ਹੋ ਤਾਂ, ਆਪੇ ਹੀ ਦੇਖ ਲਿਓ, ਆਪੇ ਹੀ ਦੇਖ ਲਿਓ ਕੀ ਖੇਡ ਵਰਤ ਰਹੀ ਹੈ, ਕਿੱਦਾਂ ਸਤਿਗੁਰੂ ਦੇਵ ਮਹਾਰਾਜ ਜੀ ਮਿਹਰਾਂ ਵਰਸਾ ਰਹੇ ਹੈ ਦੁਨੀਆ ਦੇ ਉੱਤੇ। ਬਹੁਤ ਸੰਗਤਾਂ ਲਾਹਾ ਲੈ ਰਹੀਆਂ ਨੇ ਪਿਆਰਿਓ, ਤੁਸੀਂ ਵੀ ਲੈ ਲਓ, ਤੁਸੀਂ ਵੀ ਲੈ ਲਓ, ਕੌਣ ਰੋਕਦਾ? ਕੋਈ ਨਹੀਂ ਰੋਕਦਾ। ਮਹਾਰਾਜ ਜੀ ਤਾਂ ਚਾਹੁੰਦੇ ਹੈ ਕਿ ਜੀਵ ਸਾਡੇ ਕੋਲੇ ਆਵੇ ਤੇ ਅਸੀਂ ਇਹਦਾ ਭਲਾ ਕਰੀਏ। ਜੀਵ ਕਹਿੰਦਾ ਵੀ ਇਹ ਇੱਧਰ ਕਹਿੰਦੇ ਗੁਰੂ ਦਿਖਦਾ ਤਾਂ ਹੈ ਨਹੀਂ, ਕਿਵੇਂ ਕਰੂਗਾ? ਉਹਨੇ ਸ਼ਬਦ ਰਾਹੀਂ ਕਿਰਪਾ ਕਰ ਦੇਣੀ ਹੈ। ਦੈਵੀ ਤਾਕਤਾਂ, ਜਦੋਂ ਤੁਸੀਂ ਸ਼ਬਦ ਦਾ ਜਾਪ ਕਰਦੇ ਹੋ ਨਾ, ਤਾਂ ਦੈਵੀ ਤਾਕਤਾਂ ਸਹਾਈ ਹੋਣ ਲੱਗ ਜਾਂਦੀਆਂ ਨੇ। ਗੱਲ ਸਾਰੀ ਇਹ ਹੈ। ਸੋ ਸਮਝੋ ਗੱਲ ਨੂੰ, ਸਮਝੋ, ਸਮਝੋ ਪਿਆਰਿਓ, ਸ਼ਬਦ ਦੀ ਕਮਾਈ ਕਰੋ, ਤੁਹਾਨੂੰ ਕੁਝ ਮੰਗਣਾ ਨਹੀਂ ਪੈਣਾ। ਸ਼ਬਦ ਦੀ ਕਮਾਈ ਕਰਨ ਲੱਗ ਜਾਓ ਬਸ, ਉਹ ਕੁਝ ਵੀ ਨਹੀਂ ਰਹਿਣਾ। ਸ਼ਬਦ ਦੇ ਵਿੱਚ ਹੀ ਸਾਰਾ ਕੁਝ ਪਿਆ ਹੈ। ਆਪਾਂ ਸ਼ਬਦ ਤੇ ਆਉਂਦੇ ਕੋਈ ਨਹੀਂ, ਫਿਰ ਗੁਰੂ ਵੀ ਕੀ ਕਰੇ, ਹੈਂ?
ਤੇ ਆਪਾਂ ਤਾਂ ਬੰਦੇ ਦੀ ਆਸ ਲਾਈ ਬੈਠੇ ਆ ਵੀ ਕੋਈ ਇੱਦਾਂ ਬੰਦਾ ਆਵੇ, ਸਾਨੂੰ ਸਾਰਾ ਨਿਹਾਲ ਕਰ ਜਵੇ, ਇਦਾਂ ਕਰ ਜੇ। ਮੈਂ ਕਿਹਾ ਬੰਦਾ ਬੁੰਦਾ ਕੋਈ ਨਹੀਂ ਆਉਣਾ, ਆਉਣਾ ਤਾਂ ਪਰਮੇਸ਼ਰ ਨੇ ਹੀ ਹੈ ਜਦੋਂ ਮਦਦ ਕਰਨ ਆਉਣਾ, ਹੋਰ ਕੋਈ ਨਹੀਂ ਆਉਂਦਾ ਹੁੰਦਾ, ਠੀਕ ਹੈ। ਸੋ ਸਤਿਗੁਰੂ ਜੀ ਦੇ ਪਿਆਰਿਓ, ਹੁਣ ਤੁਹਾਨੂੰ ਪਤਾ ਮੈਂ ਸਤਿਗੁਰੂ ਜੀ ਦੇ ਪਿਆਰੇ ਕਿਉਂ ਕਿਹਾ, ਕਿਉਂ ਕਿਹਾ ਭਲਾਂ ਦੀ ਜ਼ੋਰ ਦੀ। ਉਹ ਗੋਰਾ ਲੰਘਿਆ ਜਾਂਦਾ ਸੀ ਕੋਲ ਦੀ ਅੰਗਰੇਜ਼, ਇਹਦੇ ਕੰਨਾਂ 'ਚ ਸਤਿਗੁਰੂ ਪੈ ਗਿਆ। ਇਹੀ ਚੀਜ਼ ਨੇ ਕਿਸੇ ਨਾ ਕਿਸੇ ਟਾਈਮ ਜਾ ਕੇ ਇਹਨੂੰ ਜਗਾ ਲੈਣਾ। ਇਹੀ ਗੱਲ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਵੀ ਬਸ ਵਾਹਿਗੁਰੂ ਵਾਹਿਗੁਰੂ ਜਪੀ ਜਾਓ, ਇੱਕ ਦਿਨ ਆਪੇ ਹੀ ਸਤਿਗੁਰਾਂ ਤੁਹਾਡੀ ਲਾਜ ਰੱਖ ਲੈਣੀ। ਇਹ ਵੀ ਜੁਗਤੀਆਂ ਹੁੰਦੀਆਂ ਪੁਰਾਣੀਆਂ, ਆਪੇ ਹੀ ਮਹਾਰਾਜ ਜੀ ਆ ਕੇ। ਇਹ ਬੜਾ ਕੁਛ ਹੈ ਗੁਰਮਤਿ ਦੇ ਵਿੱਚ, ਤੁਹਾਨੂੰ ਨਹੀਂ ਇਹ ਹੁਣ ਗੁਪਤ ਚੀਜ਼ਾਂ ਨੇ ਸਾਰੀਆਂ, ਆਪਣੀ ਨਹੀਂ ਮੈਂ ਵਡਿਆਈ ਕਰ ਰਿਹਾ, ਮੈਂ ਤਾਂ ਉਹ ਚੀਜ਼ ਤੁਹਾਨੂੰ ਬੇਨਤੀ ਕਰ ਰਿਹਾ ਜੋ ਵਿਆਪਕ ਹੈ, ਜਿਹੜੀ ਵਸਤੂ ਇਸੇ ਤਰ੍ਹਾਂ ਸੰਸਾਰ ਨੂੰ ਨਿਹਾਲ ਕਰਦੀ ਹੈ, ਉਹ ਚੀਜ਼ ਆਪਾਂ ਤੁਹਾਨੂੰ ਬੇਨਤੀ ਕਰ ਰਹੇ ਹਾਂ, ਹੋਰ ਨਹੀਂ ਮੈਂ ਤੁਹਾਨੂੰ ਕੁਛ ਕਹਿ ਰਿਹਾ। ਸੋ ਸਤਿਗੁਰੂ ਜੀ ਦੇ ਪਿਆਰਿਓ, ਅਭਿਆਸ ਨਿਤ ਪ੍ਰਤ 2.5 ਘੰਟੇ ਕਰੋ। ਮੇਰਾ ਹੱਥ ਨਾ ਠਰ ਗਿਆ ਮੈਂ ਦਸਤਾਨੇ ਨਾਲ, ਫਿਰ ਚਲ ਕੋਈ ਗੱਲ ਨਹੀਂ, ਜੇਬ 'ਚ ਪਾ ਲੈਂਦੇ ਇੱਥੇ, ਜੇਬ ਵਿੱਚ ਦੀ ਫੜਦੇ ਆ। ਚਲੋ ਸੋ ਨਹੀਂ ਵੀ ਫੜਿਆ ਨਹੀਂ ਜਾਂਦਾ। ਤੇ ਜੋ ਹੈ ਇਹੀ ਮਾਰਗ ਹੈ, ਜਿੱਥੇ ਮਰਜ਼ੀ ਆਪਾਂ ਭੱਜ ਲਈਏ, ਮਾਰਗ ਇੱਕੋ ਹੀ ਹੈ ਪਿਆਰਿਓ। ਉਹ ਮਾਰਗ ਹੈਗਾ ਹੈ ਅਭਿਆਸ ਦਾ, ਸਿਮਰਨ ਦਾ, ਹੋਰ ਕੋਈ ਮਾਰਗ ਹੈ ਹੀ ਨਹੀਂ, ਹੈ ਨਹੀਂ ਕੋਈ ਮਾਰਗ ਹੋਰ ਨਾ। ਤੁਸੀਂ ਨਿਰੰਤਰ ਅਭਿਆਸ ਤੇ ਹੋਵੋ, ਕਿਸੇ ਬੰਦੇ ਦੀ ਟੇਕ ਨਾ ਰੱਖੋ। ਪੂਰਨ ਬ੍ਰਹਮ ਗਿਆਨੀ ਕੋ ਬਖਸ਼ੀ ਹੋਈ ਰੂਹ ਮਿਲਦੀ ਹੈ, ਸੰਗਤ ਕਰ ਲਓ, ਅਭਿਆਸ ਕਰੀ ਜਾਓ, ਤੁਹਾਡੇ ਕੰਮ ਆਪੇ ਹੀ ਸਤਿਗੁਰਾਂ ਕਰਨ ਲੱਗ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।